ਸ਼ੇਅਰ ਕਰੋ। ਆਪ ਜੀ ਦਾ ਵੀਰ ਦਾਸ ਸਰਬਜੀਤ ਸਿੰਘ ਗ੍ਰੰਥੀ ਪਿੰਡ ਚਾਰ ਐਲਸੀ ਤੋਂ ਲਾਈਵ ਹੋਇਆ ਭਾਈ। ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਲੈ ਕੇ ਹਾਜ਼ਰ ਹੈ ਵੀਰ। ਸਾਡਾ ਉਪਰਾਲਾ ਹੈ ਸਾਡੇ ਚੈਨਲ ਦਾ, ਤੁਹਾਡੇ ਵੀਰ ਦਾ, ਕਿ ਘਰ ਘਰ ਤੱਕ ਗੁਰਬਾਣੀ ਦੀ ਖੁਸ਼ਬੂ ਪਹੁੰਚੇ। ਜੋ ਸਤਿਗੁਰਾਂ ਦੇ ਇਲਾਹੀ ਬਚਨ ਹਨ, ਉਹ ਘਰ ਘਰ ਤੱਕ ਪਹੁੰਚਣ। ਸਤਿਗੁਰਾਂ ਨੇ ਸੱਚ ਦਾ ਹੋਕਾ ਦਿੱਤਾ ਹੈ, ਉਹ ਘਰ ਘਰ ਤੱਕ ਪਹੁੰਚੇ। ਸੱਜਣ ਠੱਗ ਇੱਕ ਹੀ ਸ਼ਬਦ ਸੁਣਦਾ ਹੈ, ਗੱਲ ਬਣ ਜਾਂਦੀ ਹੈ, ਪਰ ਸਾਡੇ ਵਰਗੇ ਕਈ ਕਈ ਸ਼ਬਦ ਪੜ੍ਹ ਥੱਕੇ ਹਨ, ਗੱਲ ਨਹੀਂ ਬਣਦੀ। ਸੋ ਵੀਰੋ ਆਓ ਬਾਣੀ ਨੂੰ ਵਿਚਾਰੀਏ, ਪੜ੍ਹੀਏ, ਇਤਿਹਾਸ ਨੂੰ ਵਿਚਾਰੀਏ। ਦਿੱਲੀ ਬਾਦਸ਼ਾਹ ਤੇ ਕਾਜੀ ਨੂੰ ਉਪਦੇਸ਼ ਦਿੱਤਾ ਗੁਰੂ ਨਾਨਕ ਪਾਤਸ਼ਾਹ ਨੇ। ਹਰਿਦੁਆਰ ਤੋਂ ਗੁਰੂ ਜੀ ਦਿੱਲੀ ਪੁੱਜੇ ਅਤੇ ਜਮਨਾ ਦੇ ਕਿਨਾਰੇ ਆਸਣ ਲਾ ਕੇ ਉਸ ਜਗ੍ਹਾ ਬੈਠ ਗਏ, ਜਿਸ ਦਾ ਨਾਮ ਹੁਣ ਮਜਨੂੰ ਟਿੱਲਾ ਪ੍ਰਸਿੱਧ ਹੈ। ਮਹਾਨ ਕੋਸ਼ ਵਿੱਚ ਲਿਖਿਆ ਹੈ ਕਿ ਇਸ ਥਾਂ ਮਜਨੂੰ ਨਾਮ ਦਾ ਕੋਈ ਸਾਧੂ, ਜੋ ਗੁਰੂ ਨਾਨਕ ਜੀ ਦਾ ਸੇਵਕ ਸੀ, ਬਹੁਤ ਚਿਰ ਟਿਕਿਆ ਰਿਹਾ ਸੀ, ਜਿਸ ਤੋਂ ਉਸ ਦੇ ਨਾਮ ਨਾਲ ਇਹ ਸਥਾਨ ਪ੍ਰਸਿੱਧ ਹੋ ਗਿਆ। ਇਸ ਸਮੇਂ ਦਿੱਲੀ ਦਾ ਬਾਦਸ਼ਾਹ ਸਿਕੰਦਰ ਲੋਧੀ, ਜੋ ਕਿ ਹਿੰਦੂਆਂ ਦਾ ਬਹੁਤ ਵਿਰੋਧੀ ਸੀ, ਇਸ ਨੇ ਹਿੰਦੂਆਂ ਉੱਤੇ ਬਹੁਤ ਜ਼ੁਲਮ ਅਤੇ ਜ਼ਬਰ ਕੀਤੇ। ਜਿਹੜਾ ਇਸਲਾਮ ਕਬੂਲ ਨਹੀਂ ਕਰਦਾ ਸੀ, ਉਸ ਨੂੰ ਜਾਂ ਮਾਰ ਦਿੰਦਾ ਸੀ ਜਾਂ ਕੈਦ ਕਰ ਦਿੰਦਾ ਸੀ। ਬਾਦਸ਼ਾਹ ਨੂੰ ਜਦ ਪਤਾ ਲੱਗਾ ਕਿ ਕੋਈ ਹਿੰਦੂ ਫਕੀਰ ਇੱਥੇ ਆਇਆ ਹੈ, ਜੋ ਲੋਕਾਂ ਨੂੰ ਆਪਣੇ ਨਵੇਂ ਮਤ ਦਾ ਪ੍ਰਚਾਰ ਕਰਦਾ ਹੈ, ਤਾਂ ਉਸ ਨੇ ਆਪ ਪਾਸ ਆਪਣੇ ਕਾਜੀ ਨੂੰ ਭੇਜਿਆ। ਕਾਜੀ ਨੇ ਆਪ ਨਾਲ ਗੱਲਬਾਤ ਕਰਕੇ ਬਾਦਸ਼ਾਹ ਨੂੰ ਦੱਸਿਆ ਕਿ ਇਹ ਕੋਈ ਵਲੀ ਅੱਲਾਹ ਹੈ, ਜਿਸ ਦੀ ਬਾਣੀ ਤੇ ਬੋਲ ਚਾਲ ਬਹੁਤ ਖਿੱਚ ਹੈ। ਇਹ ਗੱਲ ਸੁਣ ਕੇ ਸਿਕੰਦਰ ਵੀ ਪ੍ਰੇਰਿਆ ਗਿਆ ਤੇ ਕਾਜੀ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਗੁਰੂ ਜੀ ਨੇ ਕਾਜੀ ਤੇ ਬਾਦਸ਼ਾਹ ਦੋਹਾਂ ਨੂੰ ਕਿਹਾ, ਜਗਤ ਮਾਇਆ ਨਾਲ ਅੰਨ੍ਹਾ ਹੋ ਰਿਹਾ ਹੈ, ਇਸ ਨੂੰ ਧਰਮ ਅਧਰਮ ਕੁਝ ਨਹੀਂ ਸੁੱਝ ਰਿਹਾ। ਬਾਦਸ਼ਾਹ ਦਾ ਧਰਮ ਰਿਆ ਬਾਦਸ਼ਾਹ ਦਾ ਧਰਮ ਹੁੰਦਾ ਹੈ ਰਿਆਇਆ ਨਾਲ ਇਨਸਾਫ ਕਰਨਾ, ਸੱਚੀ ਨੀਅਤ ਨਾਲ ਇਨਸਾਫ ਕਰਨਾ ਅਤੇ ਉਸ ਦੀ ਰਖਵਾਲੀ ਕਰਨੀ। ਕਾਜੀ ਦਾ ਧਰਮ ਲੋਕਾਂ ਨੂੰ ਸੱਚੇ ਰਸਤੇ ਤੋਰਨਾ ਅਤੇ ਬੁਰੇ ਪਾਸਿਆਂ ਤੋਂ ਹਟਾਉਣਾ ਹੈ। ਆਪਣੀ ਕਮਾਈ ਵਿੱਚੋਂ ਰੱਬ ਦੇ ਆਪਣੀ ਕਮਾਈ ਦੇ ਵਿੱਚੋਂ ਰੱਬ ਦੇ ਨਾਂ 'ਤੇ ਖੈਰਾਤ ਲੈਣੀ ਜਾਂ ਵੱਢੀ ਨਾ ਲੈਣੀ ਅਤੇ ਨੇਕ ਕਮਾਈ ਕਰਕੇ ਚਾਹੀਦੀ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ, ਆਪੋ ਆਪਣੇ ਫਰਜ਼ਾਂ ਨੂੰ ਸੱਚੇ ਦਿਲ ਨਾਲ ਪੂਰਾ ਕਰਨ ਨਾਲ ਬਹਿਸ਼ਤ ਨਸੀਬ ਹੁੰਦੀ ਹੈ। ਗੁਰੂ ਜੀ ਤੋਂ ਇਹ ਪੱਖਪਾਤ ਰਹਿਤ ਉਪਦੇਸ਼ ਸੁਣ ਕੇ ਸਿਕੰਦਰ ਅਤੇ ਕਾਜੀ ਦੋਵੇਂ ਹੀ ਪ੍ਰਸੰਨ ਹੋ ਗਏ ਤੇ ਨਮਸਕਾਰ ਕਰਕੇ ਚਲੇ ਗਏ। ਪ੍ਰੋਫੈਸਰ ਕਰਤਾਰ ਸਿੰਘ ਜੀ ਨੇ ਜੀਵਨ ਕਥਾ ਸ੍ਰੀ ਗੁਰੂ ਨਾਨਕ ਦੇਵ ਜੀ ਵਿੱਚ ਸੈਦ ਮੁਹੰਮਦ ਲਤੀਫ ਦੀ ਪੁਸਤਕ ਦਾ ਹਵਾਲਾ ਦੇ ਕੇ ਲਿਖਿਆ ਹੈ ਕਿ ਜਦ ਗੁਰੂ ਜੀ ਦਿੱਲੀ ਪੁੱਜੇ ਤਾਂ ਬਾਦਸ਼ਾਹ ਸਿਕੰਦਰ ਦੇ ਕਾਰਾਗਾਰਾਂ ਨੇ ਰਿਪੋਰਟ ਕੀਤੀ ਕਿ ਇਹ ਫ਼ਕੀਰ, ਜਿਸ ਦਾ ਉਪਦੇਸ਼ ਕੁਰਾਨ ਤੇ ਵੇਦਾਂ ਤੋਂ ਵੱਖਰਾ ਹੈ, ਲੋਕਾਂ ਵਿੱਚ ਖੁੱਲ੍ਹਮ-ਖੁੱਲ੍ਹਾ ਪ੍ਰਚਾਰ ਕਰ ਰਿਹਾ ਹੈ ਅਤੇ ਉਹ ਇਤਨੀ ਮਹਾਨਤਾ ਪ੍ਰਾਪਤ ਕਰ ਰਿਹਾ ਹੈ ਕਿ ਅੰਤ ਨੂੰ ਰਾਜ ਲਈ ਹਾਨੀਕਾਰਕ ਸਾਬਤ ਹੋਵੇਗਾ। ਇਹ ਰਿਪੋਰਟ ਸੁਣ ਕੇ ਸਿਕੰਦਰ ਨੇ ਗੁਰੂ ਜੀ ਅਤੇ ਮਰਦਾਨੇ ਨੂੰ ਹੋਰ ਹਿੰਦੂ ਸਾਧੂ ਸੰਤਾਂ ਨਾਲ, ਜੋ ਉਸ ਵੇਲੇ ਸਿਕੰਦਰ ਦੇ ਜੇਲ੍ਹਾਂ ਵਿੱਚ ਪਏ ਹੋਏ ਸਨ, ਫੜ ਕੇ ਜੇਲ੍ਹ ਵਿੱਚ ਪਾ ਦਿੱਤਾ। ਹੋਰਨਾਂ ਕੈਦੀਆਂ ਵਾਂਗੂੰ ਇਹਨਾਂ ਨੂੰ ਵੀ ਚੱਕੀਆਂ ਪੀਸਣ ਵਾਸਤੇ ਦੇ ਦਿੱਤੀਆਂ। ਆਖੋ ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਗੁਰੂ ਜੀ ਨੇ ਜਦ ਸਭਾ ਸਾਧੂ ਸੰਤਾਂ ਨੂੰ ਦੁਖੀ ਵੇਖਿਆ ਤਾਂ ਮਰਦਾਨੇ ਨੂੰ ਹੁਕਮ ਕੀਤਾ, ਮਰਦਾਨਿਆ ਛੇੜ ਰਬਾਬ। ਮਰਦਾਨੇ ਰਬਾਬ ਛੇੜ ਦਿੱਤੀ ਤੇ ਗੁਰੂ ਜੀ ਨੇ ਵਲਵਲੇ ਭਰਪੂਰ ਇੱਕ ਸ਼ਬਦ ਪੜ੍ਹਿਆ। ਸਭ ਕੈਦੀ ਸ਼ਬਦ ਦੀ ਧੁਨੀ ਨਾਲ ਚੱਕੀਆਂ ਚਲਾਉਣੀਆਂ ਭੁੱਲ ਗਏ। ਜੇਲ੍ਹ ਦੇ ਦਰੋਗੇ ਆਪਣਾ ਕੰਮ ਕਰਨਾ ਭੁੱਲ ਗਏ। ਸਿਕੰਦਰ ਲੋਧੀ ਵੀ ਇਤਫਾਕ ਨਾਲ ਆ ਗਿਆ। ਉਸ ਵੀ ਇਸ ਦ੍ਰਿਸ਼ ਨੂੰ ਵੇਖ ਕੇ ਅਤੇ ਸ਼ਬਦ ਨੂੰ ਸੁਣ ਕੇ ਪ੍ਰਭਾਵਿਤ ਹੋ ਗਿਆ ਸੀ। ਜਦ ਸ਼ਬਦ ਦਾ ਭੋਗ ਪਿਆ ਤਾਂ ਸਿਕੰਦਰ ਗੁਰੂ ਜੀ ਅੱਗੇ ਸਿਰ ਨਿਵਾ ਕੇ ਬੇਨਤੀ ਕੀਤੀ ਕਿ ਮੇਰੇ ਪਿਛਲੇ ਗੁਨਾਹ ਬਖਸ਼ ਦਿਓ। ਗੁਰੂ ਜੀ ਨੇ ਕਿਹਾ, ਗੁਨਾਹ ਤਾਂ ਹੀ ਬਖਸ਼ੇ ਜਾ ਸਕਦੇ ਹਨ ਜੇ ਆਦਮੀ ਸੱਚੇ ਦਿਲੋਂ ਪਸ਼ਚਾਤਾਪ ਕਰੇ ਅਤੇ ਨਿਰਦੋਸ਼ੀਆਂ ਉੱਤੇ ਜ਼ੁਲਮ ਕਰਨਾ ਛੱਡ ਦੇਵੇ। ਗਰੀਬ ਸਾਧੂਆਂ ਨੇ ਕੀ ਅਪਰਾਧ ਕੀਤਾ ਹੈ ਕਿ ਇਹਨਾਂ ਨਾਲ ਵੱਡੇ ਅਪਰਾਧੀਆਂ ਵਾਲਾ ਵਰਤਾਓ ਕਰ ਰਹੇ ਹੋ? ਸਿਕੰਦਰ ਨੇ ਗੁਰੂ ਜੀ ਦੇ ਬਚਨਾਂ ਨਾਲ ਪ੍ਰਭਾਵਿਤ ਹੋ ਕੇ ਸਾਰੇ ਬੇਗੁਨਾਹ ਕੈਦੀਆਂ ਨੂੰ ਛੱਡ ਦਿੱਤਾ ਅਤੇ ਅੱਗੇ ਤੋਂ ਐਸਾ ਨਾ ਕਰਨ ਦਾ ਪ੍ਰਣ ਕੀਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਦਿੱਲੀ ਤੋਂ ਅੱਗੇ ਗੁਰੂ ਜੀ ਮਥੁਰਾ ਬਿੰਦਰਾਬਨ ਆ ਗਏ। ਮਥੁਰਾ ਵਿੱਚ ਕ੍ਰਿਸ਼ਨ ਜੀ ਨੇ ਸ੍ਰੀ ਵਾਸੁਦੇਵ ਜੀ ਦੇ ਘਰ ਮਾਤਾ ਦੇਵਕੀ ਜੀ ਦੀ ਕੁੱਖੋਂ ਜਨਮ ਲਿਆ ਸੀ ਅਤੇ ਬਾਰਾਂ ਸਾਲ ਤੱਕ ਗੋਕੁਲ ਵਿੱਚ ਬਾਬਾ ਨੰਦ ਗਵਾਲੇ ਦੇ ਘਰ ਮਾਤਾ ਜਸੋਦਾ ਨੇ ਪਾਲਣਾ ਕੀਤੀ ਸੀ। ਉਪਰੰਤ ਬਿੰਦਰਾਬਨ ਵਿੱਚ ਸਖੀਆਂ ਨਾਲ ਰਾਸ ਲੀਲਾ ਕਰਕੇ ਅਨੇਕ ਕੌਤਕ ਕੀਤੇ ਸਨ। ਜਦ ਗੁਰੂ ਜੀ ਇੱਥੇ ਪੁੱਜੇ ਤਾਂ ਆਪ ਜੀ ਨੇ ਵੇਖਿਆ ਕਿ ਲੋਕੀ ਰਾਜੇ ਰਾਣੀਆਂ ਤੇ ਅਤੇ ਕ੍ਰਿਸ਼ਨ ਦੇ ਗੋਪੀਆਂ ਦੇ ਸਾਂਗ ਬਣਾ ਕੇ ਰਾਸਾਂ ਪਾ ਕੇ ਨੱਚ ਟੱਪ ਰਹੇ ਹਨ। ਉਹਨਾਂ ਦੀ ਇਹ ਦਸ਼ਾ ਵੇਖ ਕੇ ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ। ਵਾਇਨ ਚੇਲੇ ਨੱਚਨ ਗੁਰ ਪੈਰ ਹਲਾਇਨ ਫੇਰਨ, ਸਿਰ ਉੱਡ ਉੱਡ ਰਾਵਾ ਝਾਟੈ ਪਾਈ, ਵੇਖੈ ਲੋਕ ਹਸੈ ਕਰ ਜਾਈ, ਰੋਟੀਆਂ ਕਾਰਨ ਪੂਰੈ ਤਾਲ ਆਪ ਝਾੜੈ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ ਰਾਮ। ਗੁਰੂ ਜੀ ਨੇ ਕਿਹਾ, ਇਹ ਸਭ ਕੁਝ ਕਾਮ ਉਪਜਾਊ ਖੇਡਾਂ ਹਨ। ਇਹਨਾਂ ਨਾਲ ਇਸਤਰੀ ਪੁਰਸ਼ ਆਪਣੇ ਉੱਚੇ ਆਚਰਣ ਤੋਂ ਗਿਰ ਜਾਂਦਾ ਹੈ। ਪੁਰਸ਼ ਨੂੰ ਆਪਣੇ ਗੁਰੂ ਪੀਰਾਂ ਦੇ ਉਪਦੇਸ਼ ਧਾਰਨ ਕਰਕੇ ਆਪਣੇ ਜੀਵਨ ਉੱਚਿਆਂ ਕਰਨਾ ਚਾਹੀਦਾ ਹੈ। ਅਜਿਹੇ ਰੰਗੀਲੇ ਕਰਤੱਵ ਨਹੀਂ ਕਰਨੇ ਚਾਹੀਦੇ ਜੋ ਆਚਰਣ ਨੂੰ ਨੀਵਿਆਂ ਕਰਦੇ ਹੋਣ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਨਾਨਕ ਤੇਰੀ ਸਿੱਖਿਆ ਧੰਨ ਹੈ।
ਮਥੁਰਾ ਤੋਂ ਚੱਲ ਕੇ ਗੁਰੂ ਜੀ ਅਤੇ ਮਰਦਾਨਾ ਜੋਗੀਆਂ ਦੇ ਪ੍ਰਸਿੱਧ ਸਥਾਨ ਗੋਰਖਮੱਤੇ, ਜ਼ਿਲ੍ਹਾ ਪੀਲੀਭੀਤ ਪੁੱਜੇ। ਇਸ ਸਥਾਨ 'ਤੇ ਗੋਰਖਨਾਥ ਤਪਾ ਉਸਦੇ ਚੇਲੇ ਰਹਿੰਦੇ ਸਨ। ਆਪ ਜੀ ਉਹਨਾਂ ਨਾਲ ਚਰਚਾ ਕਰਕੇ ਦੱਸਣਾ ਚਾਹੁੰਦੇ ਸਨ ਕਿ ਸਾਧੂ ਪੁਰਸ਼ ਦਾ ਕੀ ਫਰਜ਼ ਹੁੰਦਾ ਹੈ। ਨਿਰੇ ਵਿਹਲੇ ਸੁਆਹ ਮਲ ਕੇ ਬੈਠੇ ਰਹਿਣਾ ਤੇ ਲੋਕਾਂ ਨੂੰ ਕਰਾਮਾਤਾਂ ਵਿਖਾਉਣੀਆਂ ਤੇ ਆਪਣੀ ਮਨ ਭਾਉਂਦੀ ਸੇਵਾ ਕਰਾਉਣੀ, ਇਹ ਕੋਈ ਲੋਕ ਭਲਾਈ ਦਾ ਕੰਮ ਨਹੀਂ ਹੈ। ਬਾਬੇ ਨਾਨਕ ਨੇ ਕਿਹਾ। ਜਦ ਗੁਰੂ ਜੀ ਜੋਗੀਆਂ ਪਾਸ ਨਿਰਾਲਾ ਜਿਹਾ ਭੇਸ ਧਾਰ ਕੇ ਗਏ ਤਾਂ ਜੋਗੀਆਂ ਨੇ ਪੁੱਛਿਆ, ਤੁਹਾਡਾ ਮਤ ਕੀ ਹੈ? ਗੁਰੂ ਜੀ ਨੇ ਕਿਹਾ, ਸਾਡਾ ਮਤ ਹੈ ਨਿਰੰਕਾਰੀ। ਜੋਗੀਆਂ ਨੇ ਕਿਹਾ, ਇਹ ਨਿਰੰਕਾਰੀ ਮਤ ਤੁਹਾਡਾ ਅਜੀਬ ਹੈ, ਤੁਸੀਂ ਸਾਡਾ ਯੋਗ ਮਤ ਧਾਰਨ ਕਰ ਲਓ। ਪਾਤਸ਼ਾਹ ਕਹਿੰਦੇ, ਤੁਹਾਨੂੰ ਸੱਚਾ ਮਾਰਗ ਪ੍ਰਾਪਤ ਹੋ ਜਾਏਗਾ। ਜੋਗੀ ਕਹਿਣ ਲੱਗੇ। ਗੁਰੂ ਜੀ ਨੇ ਕਿਹਾ ਕਿ ਸੱਚ ਮਾਰਗ ਕਿਸੇ ਭੇਸ ਵਿੱਚ ਨਹੀਂ ਹੈ। ਜੋ ਪੁਰਸ਼ ਵੀ ਆਪਣੇ ਆਪ ਨੂੰ ਜਗਤ ਦੀਆਂ ਬੁਰਿਆਈਆਂ ਤੋਂ ਬਚਾ ਕੇ ਰੱਖੇਗਾ, ਉਸ ਨੂੰ ਸੱਚਾ ਮਾਰਗ ਪ੍ਰਾਪਤ ਹੋਏਗਾ। ਸਿੱਧਾਂ ਨੇ ਆਪ ਜੀ ਨੂੰ ਕਾਮਲ ਫਕੀਰ ਵੇਖ ਕੇ ਆਪਣੇ ਜੋਗੀ ਭੇਸ ਵਿੱਚ ਲਿਆਉਣ ਵਾਸਤੇ ਜ਼ੋਰ ਲਾਇਆ ਅਤੇ ਕਿਹਾ ਕਿ ਅਸੀਂ ਸਾਡੇ ਜੋਗ ਮਤ ਆ ਜਾਓ, ਚਿੰਨ੍ਹ, ਡੰਡਾ, ਮੁੰਦਰਾ, ਖਿੰਥਾ ਆਦਿਕ ਧਾਰਨ ਕਰ ਲਵੋ ਅਤੇ ਰੰਗ ਬਿਰੰਗੇ ਕੱਪੜੇ ਉਤਾਰ ਕੇ ਸਰੀਰ ਉੱਤੇ ਸੁਆਹ ਮਲ ਲਵੋ। ਸਾਡੇ ਭੇਖ ਵਿੱਚ ਆਉਣ ਨਾਲ ਤੁਹਾਡੀ ਬਹੁਤ ਮਾਨਤਾ ਹੋ ਜਾਏਗੀ। ਗੁਰੂ ਜੀ ਨੇ ਕਿਹਾ, ਇਨ੍ਹਾਂ ਚਿੰਨ੍ਹਾਂ ਦੇ ਧਾਰਨ ਕਰਨ ਨਾਲ ਯੋਗ ਈਸ਼ਵਰ ਨਾਲ ਜੁੜਨਾ ਨਹੀਂ ਹੋ ਸਕਦਾ। ਇਸ ਪਰਥਾਏ ਆਪ ਜੀ ਨੇ ਗੁਰਬਾਣੀ ਅੰਦਰ ਸ਼ਲੋਕ ਉਚਾਰਨ ਕੀਤਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੂਈ ਮਹੱਲਾ ਪਹਿਲਾ ਘਰ ਸੱਤਵਾਂ। ਜੋਗ ਨ ਖਿੰਥਾ ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ, ਜੋਗ ਨ ਮੁੰਦੀ ਮੁੰਡ ਮੁੰਡਾਈਐ, ਜੋਗ ਨ ਸਿੰਘੀ ਵਾਈਐ, ਅੰਜਨ ਮਾਹੀ ਨਿਰੰਜਨ ਰਹੀਐ, ਜੋਗ ਜੁਗਤਿ ਪਾਈਐ। ਨਾਨਕ ਜੀਵਤਿਆ ਅਮਰ ਰਹੀਐ, ਐਸਾ ਜੋਗ ਕਮਾਈਐ। ਵਾਜੇ ਬਾਝੋਂ ਸਿੰਘੀ ਵਾਜੈ ਤੋ ਨਿਰਭਉ ਪਦ ਪਾਈਐ। ਭਾਵ ਕਿ ਖਿੰਥਾ ਡੰਡਾ ਧਾਰਨ ਕਰਨਾ, ਸਰੀਰ ਉੱਤੇ ਸੁਆਹ ਮਲਣੀ, ਸਿੰਘੀ ਵਜਾਉਣੀ ਅਤੇ ਸਿਰ ਮੁੰਨਣ ਨਾਲ ਜੋਗ ਨਹੀਂ ਹੁੰਦਾ। ਪਾਤਸ਼ਾਹ ਕਹਿੰਦੇ, ਜੋਗ ਧਾਰਨ ਦੀ ਜੁਗਤੀ ਇਹ ਹੈ ਕਿ ਮਾਇਆ ਦੇ ਵਿੱਚ ਰਹਿੰਦੇ ਹੋਏ ਹੀ ਉਸ ਦੇ ਨਿਰਲੇਪ ਰਹੀਏ। ਇਸ ਤਰ੍ਹਾਂ ਰਹਿ ਕੇ ਐਸਾ ਜੀਵਨ ਬਿਤਾਈਏ ਕਿ ਸੰਸਾਰ ਵੱਲੋਂ ਮੁਰਦੇ ਸਮਾਨ ਅਡੋਲ, ਨਿਰਇੱਛਤ ਤੇ ਨਿਰਵਿਕਾਰ ਹੋ ਰਹੀਏ। ਫਿਰ ਜਦ ਸਿੰਘੀ ਨੂੰ ਫੂਕ ਮਾਰ ਕੇ ਵਜਾਉਣ ਤੋਂ ਬਿਨਾਂ ਹੀ ਅਨਹਦ ਵਾਜੇ ਵੱਜਣ ਲੱਗ ਪੈਣ ਤਾਂ ਅਲਖ ਨਿਰੰਜਨ ਪਦ ਨੂੰ ਪਾ ਲਈਦਾ ਹੈ। ਗੁਰੂ ਜੀ ਦੇ ਸ਼ਬਦ ਸੁਣ ਕੇ ਸਿੱਧਾਂ ਨੇ ਆਪ ਜੀ ਨੂੰ ਸਿੱਧ ਪੁਰਸ਼ ਮੰਨ ਕੇ ਨਮਸਕਾਰ ਕੀਤੀ ਅਤੇ ਆਦੇਸ਼ ਆਦੇਸ਼ ਕਰਕੇ ਆਪਣੀ ਮੌਜ ਨਾਲ ਪਹਾੜਾਂ ਨੂੰ ਚਲੇ ਗਏ। ਅੱਗੇ ਪਾਤਸ਼ਾਹ ਨਾਨਕ ਮੱਤਾ ਗਏ। ਸਿੱਧਾਂ ਉੱਤੇ ਆਪ ਜੀ ਦੀ ਗਿਆਨ ਚਰਚਾ ਕਰਕੇ ਕਰਕੇ ਹੋਈ ਜਿੱਤ ਦਾ ਸਦਕਾ ਇਸ ਗੋਰਖ ਮੱਤਾ ਸਥਾਨ ਦਾ ਨਾਮ ਨਾਨਕ ਮੱਤਾ ਪ੍ਰਸਿੱਧ ਹੋ ਗਿਆ। ਇੱਥੇ ਗੁਰਦੁਆਰਾ।
ਨੂੰ ਬੜਾ ਭਾਰੀ ਮੇਲਾ ਲੱਗਦਾ ਹੈ। ਅੱਗੇ ਪਾਤਸ਼ਾਹ ਦੀ ਸਾਖੀ ਆਉਂਦੀ ਹੈ। ਇਸ ਨਾਨਕ ਮੱਤੇ ਸਥਾਨ ਤੋਂ ਚੱਲ ਕੇ ਜਦ ਗੁਰੂ ਜੀ ਪੂਰਬ ਦਿਸ਼ਾ ਬਨਾਰਸ ਵੱਲ ਜਾ ਰਹੇ ਸਨ ਤਾਂ ਰਸਤੇ ਵਿੱਚ ਕੁਝ ਅੱਗੇ ਜਾ ਕੇ ਮਰਦਾਨੇ ਨੇ ਕਿਹਾ, ਮਹਾਰਾਜ ਜੀ, ਜੰਗਲਾਂ ਪਹਾੜਾਂ ਵਿੱਚ ਹੀ ਲਈ ਫਿਰਦੇ, ਉੱਥੇ ਖਾਣ ਵਾਸਤੇ ਕੁਝ ਨਹੀਂ ਮਿਲਦਾ। ਮੈਨੂੰ ਭੁੱਖ ਨੇ ਬਹੁਤ ਤੰਗ ਕੀਤਾ ਹੈ, ਜੇ ਕੁਝ ਹੋਵੇ ਤਾਂ ਖਾ ਲਵਾਂ। ਉਸ ਵੇਲੇ ਨਿਰੰਕਾਰ ਸਰੂਪ ਗੁਰੂ ਜੀ ਜਿਸ ਰੀਠੇ ਦੇ ਬ੍ਰਿਛ ਹੇਠਾਂ ਆਰਾਮ ਕਰ ਰਹੇ ਸਨ, ਉਸ ਵੱਲ ਵੇਖ ਕੇ ਮਰਦਾਨੇ ਨੂੰ ਕਿਹਾ, ਇਸ ਬ੍ਰਿਛ ਦੀ ਟਾਹਣੀ ਨੂੰ ਹਿਲਾ ਕੇ ਰੀਠੇ ਡੇਗ ਕੇ ਖਾ ਲੈ, ਤੇਰੀ ਭੁੱਖ ਮਿਟ ਜਾਵੇਗੀ। ਜਦ ਮਰਦਾਨੇ ਨੇ ਰੀਠੇ ਡੇਗ ਕੇ ਖਾਧੇ ਤਾਂ ਉਹ ਛੁਹਾਰਿਆਂ ਵਾਂਗੂ ਮਿੱਠੇ ਹੋ ਗਏ। ਆਖੋ ਧੰਨ ਗੁਰੂ ਨਾਨਕ। ਮਰਦਾਨੇ ਨੇ ਬੜੇ ਪ੍ਰਸੰਨ ਹੋ ਕੇ ਬਹੁਤ ਸਾਰੇ ਖਾਧੇ। ਇਸ ਬ੍ਰਿਛ ਦੇ ਰੀਠੇ ਅਜੇ ਵੀ ਛੁਹਾਰਿਆਂ ਵਾਂਗੂ ਮਿੱਠੇ ਹਨ, ਜੋ ਨਾਨਕ ਮੱਤੇ ਜਾਣ ਵਾਲੇ ਪ੍ਰੇਮੀਆਂ ਨੂੰ ਪ੍ਰਸ਼ਾਦ ਵਜੋਂ ਦਿੱਤੇ ਜਾਂਦੇ ਹਨ। ਇਸ ਅਸਥਾਨ ਨਾਨਕ ਮੱਤੇ ਤੋਂ ਪੰਤਾਲੀ ਮੀਲ ਦੂਰ ਪੂਰਬ ਦਿਸ਼ਾ ਵੱਲ ਹੈ। ਨਾਨਕ ਮੱਤੇ ਤੋਂ ਚੱਲ ਕੇ ਗੁਰੂ ਜੀ ਰਸਤੇ ਵਿੱਚ ਰੀਠੇ ਮਿੱਠੇ ਕਰਕੇ ਬਨਾਰਸ ਪਹੁੰਚ ਗਏ। ਇਹ ਸ਼ਹਿਰ ਹਿੰਦੂ ਮਤ ਦੇ ਬੜੇ ਬੜੇ ਵਿਦਵਾਨਾਂ ਪੰਡਤਾਂ ਦਾ ਕੇਂਦਰ ਸੀ। ਇੱਥੇ ਆਪ ਜੀ ਦਾ ਬਾਹਰਲਾ ਪਹਿਰਾਵਾ ਵੇਖ ਕੇ ਬਹੁਤ ਸਾਰੇ ਲੋਕ ਇਕੱਠੇ ਹੋ ਗਏ ਅਤੇ ਕਈ ਪ੍ਰਕਾਰ ਦੇ ਪ੍ਰਸ਼ਨ ਪੁੱਛਣ ਲੱਗੇ। ਪ੍ਰਸ਼ਨਾਂ ਦਾ ਉੱਤਰ ਗੰਭੀਰ ਰੂਪੀ ਮਿਲਦੇ ਵੇਖ ਕੇ ਪੰਡਤਾਂ ਨੂੰ ਆਪਣੇ ਇੱਕ ਵਿਦਵਾਨ ਪੰਡਤ ਚਤੁਰਦਾਸ ਦੀ ਅਗਵਾਈ ਹੇਠ ਗੁਰੂ ਜੀ ਨਾਲ ਚਰਚਾ ਛੇੜ ਲਈ। ਇਸ ਚਰਚਾ ਦੇ ਫਲ ਸਰੂਪ ਗੁਰੂ ਜੀ ਨੇ ਦੱਖਣੀ ਓੰਕਾਰ ਨਾਮ ਦੀ ਬਾਣੀ ਰਚਨਾ ਕੀਤੀ। ਰਾਮਕਲੀ ਮਹੱਲਾ ਪਹਿਲਾ। ਦੱਖਣੀ ਓੰਕਾਰ। ਓੰਕਾਰ ਓੰਕਾਰ ਕੀਆ ਜਿਨ ਚੇਤਿ, ਓੰਕਾਰ ਸੈਲ ਜੁਗ ਭਏ, ਓੰਕਾਰ ਬੇਦ ਨਿਰਮੇ, ਓੰਕਾਰ ਸ਼ਬਦ ਉਧਰੇ, ਓੰਕਾਰ ਗੁਰਮੁਖ ਤਰੇ, ਓੰਕਾਰ ਗੁਰਮੁਖ ਤਰੇ। ਓਨਮ ਅੱਖਰ ਸੁਣੋ ਵਿਚਾਰ, ਓਮ ਅੱਖਰ ਤ੍ਰਿਭੁਵਨ ਸਾਰ। ਇਸ ਬਾਣੀ ਦੀਆਂ ਚੌਪਨ ਪੌੜੀਆਂ ਹਨ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੌ ਸੌ ਉਨੱਤੀ ਤੋਂ ਆਰੰਭ ਹੋ ਕੇ ਤੇ ਨੌ ਸੌ ਅਠੱਤੀ ਉੱਤੇ ਸਮਾਪਤ ਹੁੰਦੀਆਂ ਹਨ। ਇਸ ਬਾਣੀ ਵਿੱਚ ਗੁਰੂ ਨਾਨਕ ਜੀ ਨੇ ਇੱਕ ਪਰਮਾਤਮਾ ਦੀ ਸਰਬ ਵਿਆਪਕਤਾ ਅਤੇ ਉਸ ਦੇ ਪਸਾਰ ਦਾ ਵਰਣਨ ਕਰਕੇ ਉਸ ਦੀ ਮਹਿਮਾ ਕਥਨ ਕਰਕੇ ਪੰਡਤਾਂ ਨੂੰ ਦੱਸੀ ਹੈ। ਇਸ ਦਾ ਪੰਡਤਾਂ ਉੱਤੇ ਬਹੁਤ ਪ੍ਰਭਾਵ ਪਿਆ, ਜਿਸ ਕਰਕੇ ਵਿਦਵਾਨ ਸਿਆਣੇ ਪੰਡਤ ਗੁਰੂ ਜੀ ਦੇ ਸਿੱਖ ਬਣੇ। ਬਨਾਰਸ ਤੋਂ ਚੱਲ ਕੇ ਗੁਰੂ ਜੀ ਭਾਈ ਮਰਦਾਨੇ ਨਾਲ ਰਸਤੇ ਵਿੱਚ ਅਨੇਕਾਂ ਪ੍ਰਾਣੀਆਂ ਨੂੰ ਸੁਮਾਰਗ ਧਰਮ ਦੇ ਮਾਰਗ ਤੇ ਤੋਰਦੇ ਹੋਏ ਕੁਝ ਦਿਨਾਂ ਉਪਰੰਤ ਪਟਨੇ ਸ਼ਹਿਰ ਦੇ ਬਾਹਰ ਆਣ ਕੇ ਬੈਠ ਗਏ। ਪਟਨੇ ਸ਼ਹਿਰ ਦਾ ਇੱਕ ਹੀਰੇ ਲਾਲਾਂ ਦਾ ਵਣਜ ਕਰਨ ਵਾਲਾ ਸਾਲਸ ਰਾਏ ਜੌਹਰੀ ਗੁਰੂ ਜੀ ਦੀ ਸ਼ੋਭਾ ਸੁਣ ਕੇ ਆਇਆ। ਆਪਣੇ ਨੌਕਰ ਅਧਰਕੇ ਨਾਲ ਗੁਰੂ ਜੀ ਵਾਸਤੇ ਭੋਜਨ ਤੇ ਹੋਰ ਪਦਾਰਥ ਭੇਟਾ ਲੈ ਕੇ ਹਾਜ਼ਰ ਹੋਇਆ। ਗੁਰੂ ਜੀ ਨੇ ਉਸ ਨੂੰ ਪੁੱਛਿਆ, ਤੂੰ ਕੀ ਕੰਮ ਕਰਦਾ ਹੈ? ਉਸ ਨੇ ਕਿਹਾ, ਮਹਾਰਾਜ, ਮੈਂ ਹੀਰੇ ਲਾਲਾਂ ਦਾ ਕੰਮ ਕਰਨ ਵਾਲਾ ਜੌਹਰੀ ਹਾਂ। ਗੁਰੂ ਜੀ ਨੇ ਕਿਹਾ, ਅਸਲੀ ਲਾਲ ਮਨੁੱਖਾ ਜਨਮ ਹੈ, ਜੋ ਅਮੋਲਕ ਤੇ ਦੁਰਲੱਭ ਲਾਲ ਹੈ, ਇਸ ਨੂੰ ਵਿਅਰਥ ਨਹੀਂ ਗਵਾਉਣਾ ਚਾਹੀਦਾ। ਵਾਹਿਗੁਰੂ ਦੇ ਭਜਨ ਸਿਮਰਨ ਵਿੱਚ ਲਾ ਕੇ ਇਸ ਨੂੰ ਸਫਲ ਕਰਨਾ ਚਾਹੀਦਾ ਹੈ। ਗੁਰੂ ਜੀ ਦੇ ਇਸ ਉਪਦੇਸ਼ ਨੂੰ ਗ੍ਰਹਿਣ ਕਰਕੇ ਸਾਲਸ ਰਾਏ ਅਤੇ ਉਸ ਦਾ ਨੌਕਰ ਅਧਰਕਾ ਦੋਵੇਂ ਗੁਰੂ ਜੀ ਦੀ ਸਿੱਖੀ ਧਾਰਨ ਕਰਕੇ ਨਿਹਾਲ ਹੋ ਗਏ। ਰਾਜਾ ਫਤਿਹ ਚੰਦ ਮੈਨੀ, ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਬਾਲਕ ਅਵਸਥਾ ਵਿੱਚ ਆਪਣੇ ਘਰ ਲਿਆ ਕੇ ਖਿਡਾਉਂਦਾ ਹੁੰਦਾ ਸੀ, ਇਸ ਸਾਲਸ ਰਾਏ ਦਾ ਹੀ ਪੋਤਰਾ ਸੀ। ਇਹਨਾਂ ਦਾ ਘਰ ਪਟਨੇ ਸਾਹਿਬ ਵਿੱਚ ਗੁਰਦੁਆਰਾ ਮੈਨੀ ਸੰਗਤ ਕਰਕੇ ਪ੍ਰਸਿੱਧ ਹੈ। ਪਟਨੇ ਤੋਂ ਚੱਲ ਕੇ ਗੁਰੂ ਜੀ ਗਿਆ ਪਹੁੰਚੇ। ਇਸ ਸ਼ਹਿਰ ਗਿਆ ਸੁਰ ਦੈਂਤ ਦਾ ਵਸਾਇਆ ਹੋਇਆ ਹੈ, ਜਿਸ ਦੇ ਨਾਮ ਉੱਤੇ ਇਸ ਦਾ ਨਾਮ ਗਿਆ ਪ੍ਰਸਿੱਧ ਹੈ। ਹਿੰਦੂਆਂ ਦੇ ਨਿਸ਼ਚੇ ਅਨੁਸਾਰ ਇੱਥੇ ਪ੍ਰਾਣੀਆਂ ਦੇ ਪਿੰਡ ਭਰਾਉਣ ਨਾਲ ਉਹਨਾਂ ਦੀ ਗਤੀ ਹੋ ਜਾਂਦੀ ਹੈ। ਪਾਂਡਿਆਂ ਨੇ ਗੁਰੂ ਜੀ ਨੂੰ ਕਿਹਾ, ਇਸ ਤਰ੍ਹਾਂ ਹੋਰ ਲੋਕ ਇੱਥੇ ਆਣ ਕੇ ਆਪਣੇ ਪਿੱਤਰਾਂ ਨਿਮਿਤ ਪਿੰਡ ਪੱਤਲ ਕਰਾਉਂਦੇ ਹਨ ਅਤੇ ਘਿਓ ਦੇ ਦੀਵੇ ਜਗਾਉਂਦੇ ਹਨ। ਤੁਸੀਂ ਵੀ ਆਪਣੇ ਪਿੱਤਰਾਂ ਦੀ ਗਤੀ ਵਾਸਤੇ ਐਸਾ ਹੀ ਕਰੋ। ਤਦ ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ, ਆਸਾ ਮਹੱਲਾ ਪਹਿਲਾ। ਦੀਵਾ ਮੇਰਾ ਏਕ ਨਾਮ ਦੁਖ ਵਿੱਚ ਪਾਇਆ ਤੇਲ ਉਨ ਚਾਨਣਿਓ ਸੋਇਆ। ਚੂਕਾ ਜਮ ਸੋ ਮੇਲ ਲੋਕਾ ਮਤ ਕੋ ਫੱਕੜ ਪਾਏ। ਲੱਖ ਮੜਿਆ ਕਰੇ ਇਕੱਠੇ ਰਤੇ ਇਕ ਲਤੀ ਲੈ ਭਾਏ। ਰਹਾਉ। ਪਿੰਡ ਪੱਤਲ ਮੇਰੀ ਕੇਸੋਂ ਕਿਰਿਆ ਸਚ ਨਾਮ ਕਰਤਾਰ। ਇਥੈ ਉਥੈ ਆਗੈ ਪਾਛੈ ਏਹੋ ਮੇਰਾ ਆਧਾਰ। ਗੰਗ ਬਨਾਰਸ ਸਿਫਤ ਤੁਮਾਰੀ ਨਾਵੈ ਆਤਮ ਰਾਉ। ਸੱਚਾ ਨਾਵਣ ਤਾਂ ਥੀਐ ਅਨਸ ਲਾਗੈ ਭਾਉ। ਇਕ ਲੋਕੀ ਉਰ ਛਮਛਰੀ ਬ੍ਰਾਹਮਣ ਭੱਟ ਪਿੰਡ ਖਾਏ। ਨਾਨਕ ਪਿੰਡ ਬਖਸ਼ੀਸ ਕਾ ਕਬਹੁ ਨਿਖੁੱਟ ਸੁਨਾਏ। ਪਾਤਸ਼ਾਹ ਕਹਿੰਦੇ, ਅਰਥ: ਮੇਰਾ ਦੀਵਾ ਇੱਕ ਨਾਮ ਦਾ ਹੈ ਅਤੇ ਉਸ ਵਿੱਚ ਤੇਲ ਦੁੱਖਾਂ ਦਾ ਹੈ। ਜਿਉਂ-ਜਿਉਂ ਮੇਰਾ ਨਾਮ ਦਾ ਦੀਵਾ ਜਗਦਾ ਹੈ, ਤਿਉਂ-ਤਿਉਂ ਮੇਰੇ ਦੁੱਖਾਂ ਦਾ ਤੇਲ ਮੁੱਕਦਾ ਜਾਂਦਾ ਹੈ ਅਤੇ ਫਿਰ ਜੰਮਾਂ ਨਾਲ ਵਾਸਤਾ ਨਹੀਂ ਪੈਂਦਾ। ਹੇ ਲੋਕੋ, ਬੇਅਰਥ ਰੌਲਾ ਨਾ ਪਾਓ, ਕਿਉਂਕਿ ਲੱਖਾਂ ਮਣ ਲੱਕੜਾਂ ਦੇ ਢੇਰ ਨੂੰ ਅੱਗ ਦੀ ਇੱਕ ਚੰਗਿਆੜੀ ਹੀ ਸੁਆਹ ਕਰ ਦਿੰਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਸਭ ਪਾਪਾਂ ਦਾ ਨਾਸ਼ ਨਾਮ ਦੇ ਸਿਮਰਨ ਨਾਲ ਹੋ ਜਾਂਦਾ ਹੈ। ਮੇਰੀ ਪਿੰਡ ਸੱਚੇ, ਮੇਰੀ ਪਿੰਡ ਪੱਤਲ ਸੱਚੇ ਵਾਹਿਗੁਰੂ ਦਾ ਇੱਕ ਨਾਮ ਹੀ ਹੈ। ਲੋਕ ਪਰਲੋਕ ਵਿੱਚ ਮੇਰਾ ਉਹ ਇੱਕ ਨਾਮ ਹੀ ਆਸਰਾ ਹੈ। ਗੰਗਾ ਤੇ ਕਾਂਸ਼ੀ ਦਾ ਇਸ਼ਨਾਨ ਵਾਹਿਗੁਰੂ ਦੀ ਸਿਫਤ ਸਲਾਹ ਕਰਨੀ ਹੈ, ਜਿਸ ਵਿੱਚ ਅੰਤਰਗਤ ਇਸ਼ਨਾਨ ਹੁੰਦਾ ਹੈ। ਤੀਰਥਾਂ ਦਾ ਸੱਚਾ ਨਹਾਉਣਾ ਤਾਂ ਹੁੰਦਾ ਹੈ, ਜੇਕਰ ਦਿਨ ਰਾਤ ਵਾਹਿਗੁਰੂ ਵਾਹਿਗੁਰੂ ਦੇ ਨਾਮ ਦਾ ਸਿਮਰਨ ਦਾ ਪ੍ਰੇਮ ਦਾ ਰੰਗ ਚੜ੍ਹ ਜਾਵੇ। ਇੱਕ ਪਿੰਡ ਪਿੱਤਰਾਂ ਨਿਮਿਤ ਪੂਰੀ ਖੀਰ ਆਦਿਕ ਦਾ ਹੁੰਦਾ ਹੈ ਤੇ ਦੂਜਾ ਪਿੰਡ ਦੇਵਤਿਆਂ ਨਿਮਿਤ ਚੌਲਾਂ ਤੇ ਜਵਾਂ ਦੇ ਆਟੇ ਦਾ ਹੁੰਦਾ ਹੈ, ਜਿਨ੍ਹਾਂ ਨੂੰ ਬਣਾ ਤੇ ਬ੍ਰਾਹਮਣ ਪੂਜਾ ਕਰਾ ਕੇ ਦਕਸ਼ਣਾ ਲੈਂਦੇ ਹਨ। ਗੁਰੂ ਜੀ ਨੇ ਦੱਸਿਆ ਕਿ ਆਪਣੇ ਹੱਥਾਂ ਨਾਲ ਦਾਨ ਕੀਤਾ ਹੋਇਆ ਕਦੀ ਮੁੱਕਦਾ ਨਹੀਂ। ਤਾਂ ਤੇ ਜੇ ਗਤੀ ਚਾਹੁੰਦੇ ਹੋ ਤਾਂ ਜਿਉਂਦੇ ਜੀ ਆਪਣੇ ਹੱਥਾਂ ਨਾਲ ਦਾਨ ਕਰੋ, ਜੋ ਲੋਕ ਪਰਲੋਕ ਵਿੱਚ ਸਹਾਈ ਹੋਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੱਥੇ ਪਾਂਡਿਆਂ ਨੂੰ ਨਾਮ ਸਿਮਰਨ ਦਾ ਉਪਦੇਸ਼ ਦੇ ਕੇ ਗੁਰੂ ਜੀ ਬੁੱਧ ਗਿਆ ਤੋਂ ਇੱਥੇ ਨੇੜੇ ਹੀ ਗਏ ਅਤੇ ਉਹ ਸਥਾਨ ਵੇਖਿਆ ਜਿੱਥੇ ਬੈਠ ਕੇ ਮਹਾਤਮਾ ਬੁੱਧ ਨੇ ਨਿਰਵਾਣ ਪ੍ਰਾਪਤ ਕੀਤਾ ਸੀ। ਇਸ ਅਸਥਾਨ ਤੇ ਇੱਕ ਮੰਦਰ ਵਿੱਚ ਮਹਾਤਮਾ ਬੁੱਧ ਦੀ ਵੱਡੇ ਪੂਰੇ ਮਨੁੱਖੀ ਆਕਾਰ ਦੀ ਸੋਨੇ ਦੀ ਮੂਰਤੀ ਸਥਾਪਨ ਹੈ, ਜਿਸ ਦੀ ਬੜੇ ਪ੍ਰੇਮ ਤੇ ਸ਼ਰਧਾ ਨਾਲ ਸ਼ਰਧਾਲੂ ਲੋਕ ਮਾਨਤਾ ਕਰਦੇ ਹਨ। ਇੱਥੋਂ ਗੁਰੂ ਜੀ ਮਰਦਾਨੇ ਨਾਲ ਰਲ ਕੇ ਬਿਹਾਰ, ਬੰਗਾਲ ਵਿੱਚ ਵਿਚਰਦੇ ਹੋਏ ਮੁਰਸ਼ਿਦਰਾ ਮੁਰਸ਼ਿਦਾਬਾਦ ਦੇ ਰਸਤੇ ਆਸਾਮ ਦੇ ਕਾਮਰੂਪ ਇਲਾਕੇ ਦੇ ਗੁਹਾਟੀ ਸ਼ਹਿਰ ਤੋਂ ਬਾਹਰ ਜਾ ਬੈਠੇ। ਉਪਰੰਤ ਮਰਦਾਨਾ ਜਦ ਸ਼ਹਿਰ ਵਿੱਚੋਂ ਕੁਝ ਆਪਣੇ ਖਾਣ ਵਾਸਤੇ ਲੈਣ ਗਿਆ ਤਾਂ ਉੱਥੋਂ ਦੀ ਇੱਕ ਪ੍ਰਸਿੱਧ ਜਾਦੂਗਰਨੀ ਨੂਰ ਸ਼ਾਹ ਨੇ ਉਸ ਨੂੰ ਭੇਡੂ ਬਣਾ ਲਿਆ। ਕੁਝ ਸਮੇਂ ਤੱਕ ਮਰਦਾਨਾ ਜਦ ਵਾਪਸ ਗੁਰੂ ਜੀ ਪਾਸ ਨਾ ਗਿਆ ਤਾਂ ਆਪ ਜੀ ਨੇ ਆਪਣੇ ਦਿਵ ਦ੍ਰਿਸ਼ਟੀ ਨਾਲ ਮਰਦਾਨੇ ਨੂੰ ਭੇਡੂ ਬਣਿਆ ਨੂਰ ਸ਼ਾਹ ਦੇ ਘਰ ਭੈਂ ਭੈਂ ਕਰਦਾ ਵੇਖਿਆ ਤਾਂ ਗੁਰੂ ਜੀ ਆਪਣੇ ਟਿਕਾਣੇ ਤੋਂ ਉੱਠੇ ਤੇ ਸਤ ਕਰਤਾਰ ਕਹਿੰਦੇ ਹੋਏ ਨੂਰ ਸ਼ਾਹ ਦੇ ਘਰ ਪਹੁੰਚ ਗਏ। ਨੂਰ ਸ਼ਾਹ ਨੇ ਗੁਰੂ ਜੀ ਨੂੰ ਆਪਣੇ ਜਾਦੂ ਦੇ ਅਸਰ ਹੇਠ ਲਿਆਉਣ ਦੇ ਬਹੁਤ ਯਤਨ ਕੀਤੇ, ਪਰ ਉਸ ਦੀ ਗੁਰੂ ਜੀ ਅੱਗੇ ਕੋਈ ਪੇਸ਼ ਨਾ ਗਈ। ਗੁਰੂ ਜੀ ਦੀ ਇਸ ਪ੍ਰਬਲ ਸ਼ਕਤੀ ਨੂੰ ਵੇਖ ਕੇ ਉਹ ਆਪਾ ਆਪ ਹੀ ਚਰਨੀਂ ਡਿੱਗ ਪਈ। ਗੁਰੂ ਜੀ ਨੇ ਕਿਹਾ, ਜਿਹੜਾ ਸਾਡੇ ਸੇਵਾਦਾਰ ਨੂੰ ਫੜਿਆ ਜਿਹੜਾ ਸਾਡੇ ਸੇਵਾਦਾਰ ਨੂੰ ਫੜਿਆ ਉਸ ਨੂੰ ਛੇਤੀ ਸਾਡੇ ਪਾਸ ਲਿਆ ਤਾਂ ਤੂੰ ਬਖਸ਼ੀ ਜਾਵੇਂਗੀ। ਨੂਰ ਸ਼ਾਹ ਅੰਦਰ ਗਈ ਅਤੇ ਮਰਦਾਨੇ ਨੂੰ ਆਪਣੇ ਜਾਦੂ ਦੇ ਅਸਰ ਹੇਠੋਂ ਕੱਢ ਕੇ ਗੁਰੂ ਜੀ ਪਾਸ ਲਿਆਈ। ਮਰਦਾਨੇ ਨੂੰ ਆਪਣੇ ਜਾਦੂ ਦੇ ਅਸਰ ਹੇਠੋਂ ਕੱਢ ਕੇ ਗੁਰੂ ਜੀ ਪਾਸ ਲਿਆਈ ਜਾਦੂਗਰਨੀ ਨੂਰ ਸ਼ਾਹ ਅਤੇ ਕਿਹਾ। ਮਰਦਾਨੇ ਨੇ ਆਣ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਨੂਰ ਸ਼ਾਹ ਦੀ ਫਾਹੀ ਵਿੱਚੋਂ ਛੁਡਾ ਲੈਣ ਦਾ ਧੰਨਵਾਦ ਕੀਤਾ। ਗੁਰੂ ਜੀ ਨੇ ਨੂਰ ਸ਼ਾਹ ਤੇ ਹੋਰ ਉਸ ਦੀਆਂ ਸਾਥਣਾਂ ਨੂੰ ਕਿਹਾ, ਸਤਿ ਨਾਮ ਸਿਮਰਨ ਅਤੇ ਸਤ ਸੰਗਤ ਕਰਿਆ ਕਰੋ। ਕੜਾਹ ਪ੍ਰਸ਼ਾਦ ਕਰਕੇ ਜਿਸ ਕਾਰਜ ਵਾਸਤੇ ਅਰਦਾਸ ਕਰੋਗੀਆਂ ਉਹ ਪੂਰਾ ਹੋਵੇਗਾ। ਜਾਦੂ ਚੂਣ ਟੂਣਾ ਕਰਨੇ ਬੰਦ ਕਰ ਦਿਓਗੇ ਤਾਂ ਤੁਹਾਡਾ ਭਲਾ ਹੋਵੇਗਾ। ਅੱਜ ਕੱਲ੍ਹ ਸਾਡੇ ਸਿੱਖ ਟੂਣੇ ਕਰਦੇ ਹਨ। ਅਸੀਂ ਤਾਂ ਇੱਥੋਂ ਤੱਕ ਵੀਡੀਓ ਵੇਖੀਆਂ, ਲੋਕ ਗੁਰਦੁਆਰੇ ਵਿੱਚ ਵੀ ਟੂਣੇ ਕਰਨੋਂ ਨਹੀਂ ਹਟਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਬਾਬਾ ਨਾਨਕ ਜਿਸ ਤਰ੍ਹਾਂ ਤੋਂ ਉਸ ਜਾਦੂਗਰਨੀ ਦਾ ਉਧਾਰ ਕੀਤਾ ਸੀ ਨੂਰ ਸ਼ਾਹ ਦਾ, ਇਸ ਤਰ੍ਹਾਂ ਸਾਡੇ ਲੋਕਾਂ ਸਿੱਖਾਂ ਨੂੰ ਵੀ ਕੁਝ ਸੁਮੱਤ ਬਖਸ਼, ਜੋ ਤੇਰੇ ਮਾਰਗ ਤੇ ਚੱਲ ਸਕਣ ਪਾਤਸ਼ਾਹ। ਗੁਰੂ ਜੀ ਦੇ ਉਪਦੇਸ਼ ਨੂੰ ਧਾਰਨ ਕਰਕੇ ਸਤਸੰਗ ਕਰਨ ਵਾਸਤੇ ਨੂਰ ਸ਼ਾਹ ਨੇ ਆਪਣੇ ਘਰ ਧਰਮਸ਼ਾਲਾ ਬਣਵਾਈ। ਆਪਾਂ ਅੱਜ ਕਿੱਥੇ ਖੜ੍ਹੇ? ਅੱਜ ਕੱਲ੍ਹ ਦੇ ਸਿੱਖ ਅੱਜ ਕੱਲ੍ਹ ਦੇ ਸਿੱਖ ਤਾਂ ਗੁਰਦੁਆਰੇ ਜਾਂਦੇ ਵੀ ਨਹੀਂ, ਘਰੇ ਹੀ ਬਾਣੀ ਸੁਣਾ ਦਿਓ ਤਾਂ ਚੰਗੀ ਗੱਲ ਹੈ। ਸੁੱਤੇ ਸੁੱਤੇ ਘਰਾਂ 'ਚ ਵੱਡੇ ਵੱਡੇ ਸਪੀਕਰ ਲਾ ਦਿਓ, ਗੁਰੂ ਘਰੇ ਆ ਕੇ ਮੱਥਾ ਟੇਕੋ, ਸਤਿਗੁਰਾਂ ਨੂੰ ਸ਼ੀਸ਼ ਨਿਵਾਓ ਭਾਈ। ਅਤੇ ਬਣਵਾਈ ਧਰਮਸ਼ਾਲਾ ਆਪਣੇ ਘਰੇ ਨੂਰ ਸ਼ਾਹ ਜਾਦੂਗਰਨੀ ਅਤੇ ਗੁਰਮੁਖ ਜੀਵਨ ਬਤੀਤ ਕਰਦੀ ਹੋਈ ਪਰਲੋਕ ਨੂੰ ਗਈ। ਉਹ ਗੁਰਮੁਖੋ, ਆਪਾਂ ਕਿੱਥੇ ਖੜ੍ਹੇ ਹਾਂ? ਉਸ ਜਾਦੂਗਰਨੀ ਦੇ ਜੀਵਨ ਵੱਲ ਝਾਤ ਮਾਰੋ। ਉਸਨੇ ਮਰਦਾਨੇ ਨੂੰ ਭੇਡੂ ਬਣਾਇਆ। ਬਾਬੇ ਨਾਨਕ ਨੇ ਜਦੋਂ ਮਿਹਰ ਦੀ ਨਿਗਾਹ ਕੀਤੀ, ਉਸ ਜਾਦੂਗਰਨੀ ਨੂੰ ਵੀ ਹਿਰਦੇ ਵਿੱਚ ਸਤਿਨਾਮ ਦਾ ਮੰਤਰ ਦਿੱਤਾ ਬਾਬੇ ਨਾਨਕ ਨੇ। ਆਓ ਆਪਾਂ ਵੀ ਵਾਹਿਗੁਰੂ ਦਾ ਜਾਪ ਵੱਧ ਤੋਂ ਵੱਧ ਕਰਿਆ ਕਰੋ। ਮੇਰੀ ਇਹੀ ਬੇਨਤੀ ਹੈ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਆ ਕਰੋ ਭਾਈ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਆਪ ਜੀ ਦਾ ਦਾਸ ਵੀਰ ਸਰਬਜੀਤ ਸਿੰਘ ਗ੍ਰੰਥੀ ਇਸੇ ਤਰ੍ਹਾਂ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੁੰਦਾ, ਗੁਰ ਇਤਿਹਾਸ ਗੁਰਬਾਣੀ ਦੀ ਕਥਾਵਾਂ ਲੈ ਕੇ, ਗੁਰ ਇਤਿਹਾਸ ਲੈ ਕੇ। ਵੱਧ ਤੋਂ ਵੱਧ ਚੈਨਲ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ, ਪਿਆਰ ਦਿਆ ਕਰੋ। ਇਸੇ ਤਰ੍ਹਾਂ ਆਪਣੇ ਵੀਰ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲ ਕਰਦੀ ਫਤਿਹ।